ਦੇਸ਼ ਭਰ ਵਿੱਚ ਲੋਹੜੀ ਦਾ ਪਵਿੱਤਰ ਤਿਉਹਾਰ 13 ਜਨਵਰੀ ਦਿਨ ਸ਼ਨੀਵਾਰ ਨੂੰ ਬੜੇ ਹੀ ਚਾਵਾਂ ਨਾਲ ਮਨਾਇਆ ਜਾ ਰਿਹਾ ਹੈ। ਇਹ ਤਿਉਹਾਰ ਜਿੱਥੇ ਘਰ ਵਿੱਚ ਖੁਸ਼ੀ ਦੇ ਮੌਕੇ ਤੇ ਮਨਾਉਣ ਵਾਲਾ ਤਿਉਹਾਰ ਹੈ, ਉੱਥੇ ਹੀ ਇਸ ਤਿਉਹਾਰ ਮੌਕੇ ਬਾਜ਼ਾਰਾਂ ਵਿੱਚ ਚਹਿਲ ਪਹਿਲ ਵੀ ਵਧੀ ਹੋਈ ਹੈ, ਜਦਕਿ ਲੋਕ ਮੂੰਗਫਲੀ, ਰੇਵੜੀਆਂ, ਗੁੜ ਅਤੇ ਹੋਰ ਕਈ ਤਰ੍ਹਾਂ ਦੀਆਂ ਖਾਣ ਪੀਣ ਵਾਲੀਆਂ ਵਸਤਾਂ ਦੀ ਖਰੀਦੋ ਫਰੋਖਤ ਕਰ ਰਹੇ ਨੇ। ਇਸ ਤਿਉਹਾਰ ਦੇ ਮੱਦੇਨਜ਼ਰ ਲੋਕਾਂ ਦੀ ਮੂੰਗਫਲੀ ਅਤੇ ਰੇਹੜੀ ਵਾਲੀਆਂ ਦੁਕਾਨਾਂ ਤੇ ਖਾਸਾ ਭੀੜ ਲੱਗੀ ਹੋਈ ਹੈ। ਇਸ ਮੌਕੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਹੀ ਲੋਕ ਵੱਡੀ ਮਾਤਰਾ ਵਿੱਚ ਦੁਕਾਨਾਂ ਤੇ ਆ ਕੇ ਮੂੰਗਫਲੀ ਅਤੇ ਰੇਵੜੀਆਂ ਦੀ ਖਰੀਦੋ ਫਰੋਖਤ ਕਰਦੇ ਨੇ। ਉਨ੍ਹਾਂ ਕਿਹਾ ਕਿ ਇਸ ਤਿਉਹਾਰ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਉਤਸ਼ਾਹ ਹੈ। ਦੁਕਾਨਦਾਰ ਮੁਤਾਬਕ ਜਿੱਥੇ ਪਹਿਲਾਂ ਲੋਕ ਮੁੰਡਾ ਹੋਣ ਅਤੇ ਹੋਰ ਖੁਸ਼ੀ ਦੇ ਮੌਕੇ ਤੇ ਹੀ ਲੋਹੜੀ ਪਾਉਂਦੇ ਸਨ, ਉੱਥੇ ਹੀ ਹੁਣ ਤਾਂ ਲੋਕ ਲੜਕੀ ਹੋਣ ਤੇ ਵੀ ਲੋਹੜੀ ਪਾਉਂਦੇ ਨੇ, ਜੋ ਕਿ ਬਹੁਤ ਵਧੀਆ ਸੰਕੇਤ ਹੈ। ਉਹਨਾਂ ਨਾਲ ਹੀ ਫਗਵਾੜਾ ਵਾਸੀਆਂ ਨੂੰ ਨਵੇਂ ਸਾਲ ਅਤੇ ਲੋਹੜੀ ਦੇ ਤਿਉਹਾਰ ਦੀਆਂ ਵਧਾਈਆਂ ਵੀ ਦਿੱਤੀਆਂ।
ਜੀ, ਮੈਂ ਪਿਆਰਾ ਲਾਲ ਦੀ ਹੱਟੀ ਤੋਂ, ਕਟਹਿਰਾ ਚੌਂਕ ਫਗਵਾੜਾ ਤੋਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਔਰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਔਰ ਸਾਰੇ ਪਰਿਵਾਰ ਵੱਧ ਤੋਂ ਵੱਧ ਇੰਜੋਏ ਕਰਨ, ਆਪਣੇ ਪਰਿਵਾਰ ਦੇ ਵਿੱਚ ਹੱਸ ਖੇਡ ਕੇ ਲੋਹੜੀ ਦਾ ਤਿਉਹਾਰ ਮਨਾਉਣ ਔਰ ਫੁੱਲ ਇੰਜੋਏ ਕਰਨ ਆਪਣਾ, ਵੱਧ ਤੋਂ ਵੱਧ ਬਾਜ਼ਾਰਾਂ ਦੇ ਵਿੱਚ ਪਰਚੇਜਿੰਗ ਕਰਨ। ਆਪਣੇ ਮੂੰਗਫਲੀ, ਰਿਉੜੀ, ਗੱਚਕ ਦਾ ਇਹ ਮੇਨ ਤਿਉਹਾਰ ਗਿਣਿਆ ਗਿਆ, ਤੋ ਸਭ ਨੂੰ ਬਹੁਤ ਬਹੁਤ ਉਹਦੇ ਬਾਰੇ ਮੁਬਾਰਕਾਂ ਜੀ। Thank you.